ਪਿਆਰੇ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਪੈਨਸ਼ਨਰਾਂ ਦੁਆਰਾ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸੰਘਰਸ਼ ਕੀਤਾ ਜਾ ਰਿਹਾ। ਉਹਨਾਂ ਦੀ ਮੰਗ ਸੀ ਜੋ ਉਸ ਨੂੰ ਲੈ ਕੇ ਇੱਕ ਲੈਟਰ ਜਾਰੀ ਕੀਤਾ ਗਿਆ ਹੈ, ਉਸ ਬਾਰੇ ਗੱਲਬਾਤ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ। ਪੈਨਸ਼ਨਰਾਂ ਦੀ ਜੋ ਕੰਪਿਊਟ ਰਿਕਵਰੀ ਦੇ ਨਵੇਂ ਹੁਕਮ ਜਾਰੀ ਹੋਏ ਨੇ, ਸਮੂਹ ਮੁਲਾਜ਼ਮਾਂ ਦੇ ਲਈ ਵੱਡੀ ਖਬਰ। ਹਾਲ ਹੀ ਵਿੱਚ ਇੱਕ ਮਹੱਤਵਪੂਰਨ ਲੈਟਰ ਆਇਆ, ਜਿਸ ਵਿੱਚ ਪੈਨਸ਼ਨਰਾਂ ਦੀ ਕੰਪਿਊਟ ਵੈਲਿਊ ਦੀ ਰਿਕਵਰੀ ਬਾਰੇ ਗੱਲ ਕੀਤੀ ਗਈ ਹੈ। ਇਹ ਮਾਮਲਾ ਉਹਨਾਂ ਪੈਨਸ਼ਨਰਾਂ ਨਾਲ ਸੰਬੰਧਿਤ ਹੈ ਜਿਨ੍ਹਾਂ ਦੀ ਕੰਪਿਊਟ ਪੈਨਸ਼ਨ ਰਿਕਵਰੀ ਕਿਸੇ ਕਾਨੂੰਨੀ ਸਟੇ ਆਰਡਰ ਕਾਰਨ ਰੁਕੀ ਸੀ। ਲੈਟਰ ਦੇ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਕੰਪਿਊਟ ਪੈਨਸ਼ਨ ਦੀ ਕਟੌਤੀ ਯਾਨੀ ਕਿ ਰਿਕਵਰੀ ਪੰਦਰਾਂ ਸਾਲਾਂ ਦੇ ਸਮਾਂ ਅੰਤਰਾਲ ਲਈ ਮਨਜ਼ੂਰ ਕੀਤੀ ਗਈ ਸੀ, ਉਸ ਆਧਾਰ ਤੇ ਹੀ ਰਿਕਵਰੀ ਮੁੜ ਕੀਤੀ ਜਾਵੇਗੀ। ਇਸ ਤਰ੍ਹਾਂ ਹੁਣ ਜੋ ਰਿਕਵਰੀ ਹੈ ਉਹ ਅਗਲੇ ਮਹੀਨਿਆਂ ਵਿੱਚ ਵੱਧ ਤੋਂ ਵੱਧ ਢੰਗ ਨਾਲ ਪ੍ਰਾਪਤ ਕੀਤੀ ਜਾਵੇਗੀ। ਗੱਲ ਕਰੀਏ, ਇਸ ਦਾ ਮਤਲਬ ਇਹ ਹੈ ਕਿ ਇੱਕੋ ਸਮੇਂ ਵਿੱਚ ਸਾਰੀ ਰਿਕਵਰੀ ਨਾ ਕਰਨ ਦੀ ਬਜਾਏ ਰਿਕਵਰੀ ਕਰਨ ਦੇ ਲਈ, ਉਦਾਹਰਨ ਦੇ ਤੌਰ ਤੇ ਛੇ ਮਹੀਨਿਆਂ ਦੇ ਵਿੱਚ ਰਿਕਵਰੀ ਨਹੀਂ ਹੋਈ, ਅਗਲੇ ਛੇ ਮਹੀਨਿਆਂ ਵਿੱਚ ਰਿਕਵਰੀ ਨੂੰ ਵੰਡ ਕੇ ਲਿਆ ਜਾਵੇਗਾ। ਇਸ ਪ੍ਰਕਿਰਿਆ ਨਾਲ ਪੈਨਸ਼ਨਰਾਂ ਨੂੰ ਵੱਧ ਤਕਲੀਫ ਨਹੀਂ ਹੋਵੇਗੀ। ਸਪਸ਼ਟ ਹੋ ਗਿਆ ਹੈ ਕਿ ਰਿਕਵਰੀ ਹੁਣ ਹੋਵੇਗੀ। ਪੰਦਰਾਂ ਸਾਲਾਂ ਦਾ ਸਮਾਂ ਹੈ ਉਸ ਨੂੰ ਘਟਾਇਆ ਗਿਆ ਸੀ, ਉਹ ਵਾਪਸ ਲੈ ਲਿਆ ਗਿਆ ਹੈ ਜੋ ਹੁਕਮ ਜਾਰੀ ਹੋਇਆ ਸੀ। ਦਿਸ਼ਾ ਨਿਰਦੇਸ਼ ਜਾਰੀ ਕੀਤੇ ਗਏ ਨੇ। ਬੈਂਕਾਂ ਦੇ ਵਿੱਚ ਵੀ ਇਹ ਦਿਸ਼ਾ ਨਿਰਦੇਸ਼ ਦਿੱਤੇ ਗਏ ਨੇ ਕਿ ਇਸ ਰਿਕਵਰੀ ਨੂੰ ਪੂਰਾ ਕੀਤਾ ਜਾਵੇ ਸਹੀ ਢੰਗ ਨਾਲ। ਹਾਂਜੀ ਦੋਸਤੋ, ਪੈਨਸ਼ਨਰਾਂ ਦੇ ਲਈ ਵੱਡੀ ਖਬਰ। ਪੈਨਸ਼ਨਰਾਂ ਦੁਆਰਾ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕੀਤਾ ਜਾ ਰਿਹਾ। ਫੈਕਟਰ ਦੋ ਪੁਆਇੰਟ ਉਣਾਹਠ ਨੂੰ ਲੈ ਕੇ ਲਗਾਤਾਰ ਕਾਫੀ ਲੰਬਾ ਹੋ ਗਿਆ ਸੰਘਰਸ਼ ਜਾਰੀ ਹੈ, ਪਰ ਪੰਜਾਬ ਸਰਕਾਰ ਦੁਆਰਾ ਫੈਕਟਰ ਦੋ ਪੁਆਇੰਟ ਉਣਾਹਠ ਦੇ ਨਾਲ ਉਹਨਾਂ ਦੀ ਪੈਨਸ਼ਨ ਨੂੰ ਨਹੀਂ ਸੋਧਿਆ ਜਾ ਰਿਹਾ ਤੇ ਫੈਕਟਰ ਦੋ ਪੁਆਇੰਟ ਪੰਤਾਲੀ ਰਿਟਾਇਰਮੈਂਟ ਹੋਏ ਮੁਲਾਜ਼ਮਾਂ ਨੂੰ ਦਿੱਤਾ ਗਿਆ, ਜਿਸ ਕਾਰਨ ਉਹਨਾਂ ਦਾ ਸੰਘਰਸ਼ ਲਗਾਤਾਰ ਜਾਰੀ ਹੈ। ਦੋ ਹਜ਼ਾਰ ਸੋਲਾਂ ਤੋਂ ਛੇਵੇਂ ਪੇ ਕਮਿਸ਼ਨ ਦੇ ਏਰੀਅਰ ਨੂੰ ਲੈ ਕੇ ਵੀ ਪੈਨਸ਼ਨਰਾਂ ਦਾ ਸੰਘਰਸ਼ ਜਾਰੀ ਹੈ, ਜਿਸ ਨੂੰ ਲੈ ਕੇ ਅਗਲੀ ਸੁਣਵਾਈ ਬਾਈ ਜਨਵਰੀ ਦੋ ਹਜ਼ਾਰ ਪੱਚੀ ਵਿੱਚ ਹੋਵੇਗੀ। ਉਸ ਸਮੇਂ ਹੀ ਕੋਈ ਨਾ ਕੋਈ ਫੈਸਲਾ ਆਵੇਗਾ ਇਸ ਮੰਗ ਨੂੰ ਲੈ ਕੇ। ਹਾਂਜੀ ਦੋਸਤੋ, ਮੈਂ ਆਸ ਕਰਾਂਗੀ ਅੱਜ ਦੀ ਇਹ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।